ਸਤਿ ਸ੍ਰੀ ਅਕਾਲ। ਸ੍ਰੀ ਗੁਰੂ ਗ੍ਰੰਥ ਸਾਹਿਬ ਦੇ 1429 ਪੰਨਿਆਂ ਵਿੱਚੋਂ ਕੁਝ ਸ਼ਬਦ ਅਜਿਹੇ ਹਨ ਜਿਹੜੇ ਅਸੀਂ 100, 200, 500, 1000 ਵਾਰ ਸੁਣੇ ਹੋਣਗੇ ਅਤੇ ਕੁਝ ਸ਼ਬਦ ਅਜਿਹੇ ਹਨ ਜਿਹੜੇ ਅਸੀਂ ਜ਼ਿੰਦਗੀ ਵਿੱਚ ਕਦੀ ਸੁਣੇ ਨਹੀਂ ਹੋਣਗੇ। ਅੱਜ ਅਜਿਹੇ ਇੱਕ ਸ਼ਬਦ ਦੀ ਵਿਚਾਰ ਅਸੀਂ ਕਰਨੀ ਹੈ। ਇਹ ਸ਼ਬਦ ਧੰਨ ਧੰਨ ਸ੍ਰੀ ਗੁਰੂ ਨਾਨਕ ਪਾਤਸ਼ਾਹ ਜੀ ਦਾ ਉਚਾਰਨ ਕੀਤਾ ਹੋਇਆ, ਜਿਹੜਾ ਗੁਰੂ ਗ੍ਰੰਥ ਸਾਹਿਬ ਜੀ ਦੇ 1289 ਨੰਬਰ ਪੰਨੇ ਤੇ ਰਾਗ ਮਲਾਰ ਦੇ ਵਿੱਚ ਅੰਕਿਤ ਹੈ। ਸਿੱਖ ਧਰਮ ਦੇ ਵਿੱਚ ਇੱਕ ਬਹੁਤ ਦੁਬਿਧਾ ਹੈ, ਬਹੁਤ ਵੱਡੀ ਦੁਬਿਧਾ। ਉਹ ਇਹ ਹੈ ਕਿ ਮਾਸ ਖਾਣਾ ਚਾਹੀਦਾ ਜਾਂ ਨਹੀਂ ਖਾਣਾ ਚਾਹੀਦਾ। ਸਿੱਖ ਪੂਰੀ ਤਰ੍ਹਾਂ ਦੋ ਹਿੱਸਿਆਂ ਵਿੱਚ ਵੰਡਿਆ ਹੋਇਆ। ਇੱਕ ਹਿੱਸਾ ਮਾਸ ਨਾ ਖਾਣ ਦੇ ਹੱਕ ਵਿੱਚ, ਇੱਕ ਹਿੱਸਾ ਮਾਸ ਖਾਣ ਦੇ ਹੱਕ ਵਿੱਚ। ਸਾਰੇ ਦੇ ਸਾਰੇ ਗੁਰੂ ਗ੍ਰੰਥ ਸਾਹਿਬ ਨੂੰ ਆਪਣਾ ਗੁਰੂ ਮੰਨਦੇ ਨੇ। ਪਰ ਅਜਿਹਾ ਕਿਵੇਂ ਹੋ ਸਕਦਾ ਹੈ ਕਿ ਇੱਕ ਹਿੱਸਾ ਤਾਂ ਮਾਸ ਖਾਣ ਨੂੰ ਧਰਮ ਕਰਮ ਮੰਨਦਾ ਹੈ, ਦੂਸਰਾ ਹਿੱਸਾ ਮਾਸ ਖਾਣ ਨੂੰ ਪਾਪ ਮੰਨਦਾ ਹੈ? ਇਹ ਸਾਨੂੰ ਭੰਬਲ ਭੂਸੇ ਵਿੱਚ ਜਾਣ ਬੁੱਝ ਕੇ ਪਾਇਆ ਹੋਇਆ। ਤੇ ਅੱਜ ਗੁਰੂ ਨਾਨਕ ਪਾਤਸ਼ਾਹ ਦਾ ਜਿਹੜਾ ਸ਼ਬਦ ਮੈਂ ਵਿਚਾਰਨ ਜਾ ਰਿਹਾ ਹਾਂ, ਉਹ ਮਾਸ ਦੇ ਬਾਰੇ ਹੈ। ਸ਼ਲੋਕ ਮਹੱਲਾ ਪਹਿਲਾ। ਪਹਿਲਾ ਮਾਸੋਂ ਨਿੰਮਿਆ, ਮਾਸੇ ਅੰਦਰ ਵਾਸ। ਜਿਹੜਾ ਬੰਦਾ ਹੈ, ਬੱਚਾ ਹੈ, ਪਹਿਲਾਂ ਮਾਸ ਦੇ ਵਿੱਚੋਂ, ਪਿਤਾ ਦੇ ਬੀਰਜ ਵਿੱਚੋਂ ਸ਼ੁਰੂਆਤ ਹੁੰਦੀ ਹੈ। ਮਾਤਾ ਦੇ ਗਰਭ ਵਿੱਚ ਸਥਿਤ ਹੁੰਦਾ ਹੈ, ਉੱਥੇ ਵਾਸਾ ਕਰਦਾ। ਜੀਉ ਪਾਏ ਮਾਸ ਮੂੰਹ ਮਿਲਿਆ। ਕਹਿੰਦੇ ਜਦੋਂ ਜੀ ਪੈਦਾ ਹੋ ਜਾਂਦਾ, ਸਰੀਰ ਬਣਨਾ ਸ਼ੁਰੂ ਹੁੰਦਾ, ਮਾਸ ਮੂੰਹ ਮਿਲਿਆ, ਹੱਡ ਚੰਮ ਤਨ ਮਾਸ, ਸਾਰਾ ਕੁਝ ਮਾਸ ਦਾ ਲੋਥੜਾ ਹੀ ਹੁੰਦਾ ਹੈ। ਮਾਸੋਂ ਬਾਹਰ ਕੱਢਿਆ। ਜਦੋਂ ਬੱਚਾ ਵੱਡਾ ਹੋ ਜਾਂਦਾ, 9 ਮਹੀਨੇ ਬਾਅਦ ਬੱਚਾ ਪੈਦਾ ਹੁੰਦਾ, ਮਾਤਾ ਦੇ ਗਰਭ ਤੋਂ ਬਾਹਰ ਆਉਂਦਾ ਤੇ ਪਹਿਲਾ ਕੰਮ ਬੱਚਾ ਕੀ ਕਰਦਾ? ਭੁੱਖ ਲੱਗੀ ਹੁੰਦੀ ਹੈ, ਦੁੱਧ ਪੀਣਾ ਹੁੰਦਾ, ਮਾਂ ਦਾ ਦੁੱਧ ਚੁੰਘਦਾ, ਉਹ ਵੀ ਦੁੱਧ ਮਾਸ ਵਿੱਚੋਂ। ਮਾਸੋਂ ਬਾਹਰ ਕੱਢਿਆ ਮੰਮਾ ਮਾਸ ਗਰਾਸ, ਉਸ ਮਾਸ ਦੇ ਵਿੱਚੋਂ ਦੁੱਧ ਚੁੰਘਦਾ। ਮੂੰਹ ਮਾਸੇ ਕਾ ਜੀਭ ਮਾਸੇ ਕੀ, ਮਾਸੇ ਅੰਦਰ ਸਾਸ। ਬੰਦੇ ਦਾ ਮੂੰਹ ਵੀ ਮਾਸ ਦਾ, ਜੀਭ ਵੀ ਮਾਸ ਦੀ, ਉਹ ਮਾਸ ਦੇ ਭਾਂਡੇ ਵਿੱਚ ਹੀ ਸਾਹ ਲੈ ਰਿਹਾ, ਸਾਰਾ ਸਿਸਟਮ ਮਾਸ ਦਾ। ਔਰ ਸਾਡੇ ਪੁਜਾਰੀ ਮਾਸ ਤੋਂ ਬਹੁਤ ਘਿਰਨਾ ਕਰਦੇ ਨੇ, ਤੋਬਾ ਤੋਬਾ ਕਰਦੇ ਨੇ, ਨੱਕ ਫੜਦੇ ਨੇ।
ਵੱਡਾ ਹੋਆ ਵਿਆਹਿਆ, ਘਰ ਲੈ ਆਇਆ ਮਾਸ। ਵੱਡਾ ਹੋਇਆ, ਵਿਆਹ ਹੋਇਆ, ਫਿਰ ਲੜਕੀ ਘਰ ਲਿਆਂਦੀ ਵਿਆਹ ਕੇ, ਉਹ ਵੀ ਮਾਸ। ਮਾਸੋਂ ਹੀ ਮਾਸ ਉਪਜੈ, ਮਾਸੋਂ ਸਭੋ ਸਾਕ। ਮਾਸ ਤੋਂ ਹੀ ਬੱਚੇ ਪੈਦਾ ਹੁੰਦੇ ਆ, ਮਾਸ ਤੋਂ ਹੀ ਸਾਰੇ ਜਿੰਨੇ ਸਾਕ ਸੰਬੰਧੀ ਨੇ, ਉਹ ਸਰੀਰ ਮਾਸ ਦੇ ਬਣੇ ਹੋਏ ਨੇ। ਦੇਖੋ, ਸਾਨੂੰ ਕਿੱਡੀ ਦੂਰ ਲੈ ਗਏ। ਇਹ ਕੌਣ ਕਹਿ ਰਿਹਾ? ਮੈਂ ਨਹੀਂ ਕਹਿ ਰਿਹਾ, ਕੋਈ ਸਿੱਖ ਧਰਮ ਦਾ ਦੁਸ਼ਮਣ ਨਹੀਂ ਕਹਿ ਰਿਹਾ। ਇਹ ਸਿੱਖ ਧਰਮ ਦਾ ਮੋਢੀ ਗੁਰੂ ਨਾਨਕ ਪਾਤਸ਼ਾਹ ਕਹਿ ਰਹੇ ਨੇ। ਕਦੀ ਦੱਸਿਆ ਤੁਹਾਨੂੰ ਸਾਨੂੰ ਕਿਸੇ ਨੇ, ਗਿਆਨੀਆਂ ਨੇ ਸਟੇਜ ਤੋਂ ਬਹਿ ਕੇ ਇਹਦੀ ਕਥਾ ਕੀਤੀ ਹੈ? ਨਾ, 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 ਤੋਬਾ, ਤੋਬਾ, ਤੋਬਾ। ਅਜਿਹਾ ਕੰਮ ਨਹੀਂ ਕਰਦੇ ਉਹ। ਉਹਨਾਂ ਨੂੰ ਇੰਜ ਲੱਗਦਾ ਹੈ ਕਿ ਇਹ ਸ਼ਬਦ ਜਿਹੜਾ, ਇਹ ਸਿੱਖੀ ਦੇ ਸਿਧਾਂਤ ਅਨੁਸਾਰ ਨਹੀਂ ਹੈ, ਕਦੀ ਕਥਾ ਨਹੀਂ ਕਰਨਗੇ। ਹੋਰ ਬਹੁਤ ਕੁਝ ਕਰਦੇ ਨੇ, ਬੜੇ ਪਖੰਡ ਚਲਿੱਤਰ, ਭਾਈ ਗੁਰਦਾਸ, ਭਾਈ ਨੰਦ ਲਾਲ, ਉਹਨਾਂ ਨੂੰ ਭੁੱਲਦਾ ਨਹੀਂ, ਪਰ ਗੁਰੂ ਨਾਨਕ ਪਾਤਸ਼ਾਹ ਦੀ ਬਾਣੀ ਉਹਨਾਂ ਨੂੰ ਕਦੀ ਯਾਦ ਹੀ ਨਹੀਂ ਆਉਂਦੀ। ਮਾਸੋਂ ਹੀ ਮਾਸ ਉਪਜੈ, ਮਾਸੋਂ ਸਭੋ ਸਾਕ, ਸਤਿਗੁਰ ਮਿਲਿਆ। ਜੇ ਸਤਿਗੁਰ, ਸੱਚਾ ਗੁਰੂ, ਸੱਚਾ ਗਿਆਨ। ਹੁਣ ਜੇ ਸਤਿਗੁਰ ਬੰਦਾ ਹੋਵੇ ਨਾ, ਅਸੀਂ ਅਸਲ 'ਚ ਸਤਿਗੁਰ 10 ਪਾਤਸ਼ਾਹੀਆਂ ਨੂੰ ਅਸੀਂ ਸਤਿਗੁਰੂ ਬਣਾ ਲਿਆ। ਤੇ ਜਦੋਂ ਦੂਜੀ, ਤੀਜੀ, ਚੌਥੀ, ਪੰਜਵੀਂ ਪਾਤਸ਼ਾਹੀ ਨੇ ਬਾਣੀ ਉਚਾਰਨ ਕੀਤੀ, ਤਾਂ ਅਸੀਂ ਸਤਿਗੁਰ ਮਤਲਬ ਪਹਿਲਾਂ ਹੋ ਚੁੱਕੇ ਗੁਰੂਆਂ ਦੀ ਗੱਲ ਕਰਨ ਲੱਗ ਜਾਂਦੇ। ਪਰ ਜਦੋਂ ਗੁਰੂ ਨਾਨਕ ਪਾਤਸ਼ਾਹ ਦੀ ਬਾਣੀ ਆਏਗੀ, ਫਿਰ ਕਿਹੜਾ ਸਤਿਗੁਰੂ? ਭਾਈ, ਇਹ ਸੱਚੇ ਗਿਆਨ ਦੀ ਗੱਲ ਹੋ ਰਹੀ ਆ। ਜੇ ਇੱਥੇ ਸਤਿਗੁਰੂ ਕੋਈ ਦੇਹਧਾਰੀ, ਸਰੀਰਧਾਰੀ ਲਿਆਓਗੇ, ਤਾਂ ਭਾਈ ਸਿੱਖੋ, ਫੇਰ ਕਹਾਣੀ ਸਾਰੀ ਉਲਟੀ ਬਣ ਜਾਣੀ ਹੈ। ਗੁਰੂ ਨਾਨਕ ਪਾਤਸ਼ਾਹ ਦਾ ਗੁਰੂ ਲੱਭਣਾ ਪਏਗਾ। ਗੁਰੂ ਨਾਨਕ ਪਾਤਸ਼ਾਹ ਦਾ ਸ਼ਬਦ ਗੁਰੂ ਸੁਰਤ ਧੁਨ ਚੇਲਾ, ਉਹਨਾਂ ਬੰਦਾ ਤਾਂ ਕੋਈ ਗੁਰੂ ਨਹੀਂ। ਫਿਰ ਕੀ ਕਰੋਗੇ? ਫਿਰ ਕੰਧਾਂ ਨਾਲ ਟੱਕਰਾਂ ਮਾਰੋਗੇ। ਪਰ ਕਿਉਂਕਿ ਸਾਡੇ ਜਿਹੜੀ ਪੁਜਾਰੀ ਸ਼੍ਰੇਣੀ ਕਿਸੇ ਕਲਾਸ ਦੀ ਵੀ ਹੈ, ਕਿਤੋਂ ਵੀ ਪੜ੍ਹ ਕੇ ਆਈ ਆ, ਇੱਥੇ ਆ ਕੇ ਉਹ ਘੁੰਮਣ ਘੇਰੀ ਵਿੱਚ ਪੈ ਜਾਂਦੀ ਹੈ ਤੇ ਸੰਗਤਾਂ ਨੂੰ ਵੀ ਪਾ ਦਿੰਦੀ ਆ। ਸਤਿਗੁਰ ਮਿਲਿਆ ਹੁਕਮ ਬੂਝੀਐ। ਅਸਲ ਵਿੱਚ ਜਦੋਂ ਸੱਚਾ ਗਿਆਨ ਹੋ ਜਾਵੇ ਤਾਂ ਫਿਰ ਕਿਵ ਸਚਿਆਰਾ ਹੋਈਐ, ਕਿਵ ਕੂੜੇ ਟੁੱਟੇ ਪਾਲ, ਹੁਕਮ ਰਜ਼ਾਈ ਚੱਲਣਾ ਨਾਨਕ ਲਿਖਿਆ ਨਾਲ। ਫਿਰ ਇਹ ਗੱਲ ਸੱਚੇ ਗਿਆਨ ਹੋਣ ਤੋਂ ਬਾਅਦ ਸਮਝ ਆ ਜਾਂਦੀ ਹੈ। ਇਹ ਸਾਰੀ ਹੁਕਮ ਰਜ਼ਾਈ ਕੁਦਰਤ ਜੋ ਇੱਕ ਨਿਯਮਬੱਧ ਤਰੀਕੇ ਨਾਲ ਚੱਲ ਰਹੀ ਆ। ਜੀਆਂ ਕਾ ਆਹਾਰ ਜੀ, ਇੱਥੇ ਗੁਰਬਾਣੀ ਇਹ ਕਹਿੰਦੀ, ਜੀਆਂ ਦਾ ਆਹਾਰ ਜੀ। ਜੇ ਮਾਸ ਨਹੀਂ ਖਾਣਾ ਤਾਂ ਫਿਰ ਜੀਆਂ ਦਾ ਆਹਾਰ ਜੀ ਕਿੱਦਾਂ ਹੋਊ?
ਕੋਈ ਦੁਨੀਆ ਦੀ ਚੀਜ਼ ਦੱਸੋ ਜਿਹਦੇ ਵਿੱਚ ਜੀਵ ਨਹੀਂ ਹੈ। ਸਾਨੂੰ ਅਲੱਗ-ਅਲੱਗ ਤਰ੍ਹਾਂ ਨਾਲ ਸਾਡਾ ਬ੍ਰੇਨ ਵਾਸ਼ ਕੀਤਾ ਹੋਇਆ, ਇੰਨਾ ਬ੍ਰੇਨ ਵਾਸ਼ ਕਰ ਦਿੱਤਾ ਕਿ ਅਸੀਂ ਕੁਝ ਵੀ ਕਰਨ ਨੂੰ ਤਿਆਰ ਹਾਂ, ਪਰ ਗੁਰੂ ਨਾਨਕ ਦੀ ਵਿਚਾਰਧਾਰਾ ਨੂੰ ਮੰਨਣ ਨੂੰ ਤਿਆਰ ਨਹੀਂ, ਕਿਉਂਕਿ ਸਾਡੇ ਬਾਬਾ ਜੀ ਦੀ, ਸਾਡੇ ਭਾਈ ਜੀ ਦੀ ਵਿਚਾਰਧਾਰਾ ਇਹ ਨਹੀਂ ਹੈ। ਉਹ ਮਾਸ ਖਾਣ ਤੋਂ ਮਨਾ ਕਰਦੇ ਨੇ। ਇਸ ਕਰਕੇ ਬਾਬਾ ਨਾਨਕ ਜਿੱਥੇ ਜਾਣਾ ਜਾਵੇ, ਸਾਨੂੰ ਕੁਝ ਲੈਣਾ ਦੇਣਾ ਨਹੀਂ। ਅਸੀਂ ਇਹ ਸ਼ਬਦ ਪੜ੍ਹਨਾ ਹੀ ਨਹੀਂ। ਜੇ ਪੜ੍ਹਦਾ ਕੋਈ, ਉਹਨੂੰ ਕਹਿਣਾ ਇਹਦੇ ਅਰਥ ਕੁਝ ਹੋਰ ਨੇ। ਭਈ ਅਰਥ ਤਾਂ ਸਿੱਧੇ ਸਾਹਮਣੇ ਦਿਖਾਈ ਦਿੰਦੇ ਨੇ, ਹੋਰ ਅਰਥ ਕਿਹੜੇ ਕਰੋਗੇ? ਸਤਿਗੁਰ ਮਿਲਿਆ ਹੁਕਮ ਬੂਝੀਐ, ਸੱਚਾ ਗਿਆਨ ਮਿਲ ਗਿਆ। ਸੱਚੇ ਗਿਆਨ ਅਨੁਸਾਰ ਚੱਲ ਕੇ ਹੁਕਮ ਦਾ ਪਤਾ ਲੱਗ ਜਾਣਾ, ਸੱਚਾ ਮਾਰਗ ਕਿਹੜਾ। ਤਾਂ ਕੋ ਆਵੈ ਰਾਸ, ਆਪ ਛੁੱਟੇ ਨਾ ਛੁੱਟੀਐ, ਨਾਨਕ ਵਚਨ ਵਿਨਾਸ਼। ਆਪਣੇ ਜ਼ੋਰ ਨਾਲ ਇਸ ਤੋਂ ਬਚਿਆ ਖਲਾਸੀ ਨਹੀਂ ਹੁੰਦੀ, ਤੇ ਹੇ ਨਾਨਕ, ਇਸ ਕਿਸਮ ਦੀ ਚਰਚਾ ਨਾਲ ਨਿਰੀ ਹਾਨੀ ਹੀ ਹੁੰਦੀ ਹੈ। ਗੁਰੂ ਨਾਨਕ ਪਾਤਸ਼ਾਹ ਇਹ ਜਿਹੜੇ ਮਾਸ ਦੇ ਵਿਰੋਧੀ ਨੇ, ਤੋਬਾ ਤੋਬਾ ਕਰਦੇ ਨੇ, ਉਹਨਾਂ ਨੂੰ ਨਸੀਹਤ ਕਰਦੇ ਨੇ। ਉਸ ਵੇਲੇ ਪੰਡਤ ਸੀ, ਅੱਜ ਸਾਡੇ ਭਾਈ ਨੇ, ਗ੍ਰੰਥੀ ਨੇ, ਬਾਬੇ ਨੇ। ਮਹੱਲਾ ਪਹਿਲਾ। ਮਾਸ ਮਾਸ ਕਰ ਮੂਰਖ ਝਗੜੇ, ਗਿਆਨ ਧਿਆਨ ਨਹੀਂ ਜਾਣੈ। ਜਿਹੜਾ ਬੰਦਾ ਮਾਸ ਤੇ ਗੱਲ ਕਰਦਾ ਕਿ ਮਾਸ ਖਾਣਾ ਪਾਪ ਹੈ, ਮਾਸ ਦੇ ਬਾਰੇ ਚਰਚਾ ਕਰਦਾ, ਇਹ ਖਾਣ ਪੀਣ ਦਾ ਮਸਲਾ ਹੀ ਨਹੀਂ ਸਾਡੇ ਕੋਲ। ਜਿਹੜੀ ਚੀਜ਼ ਤੁਹਾਨੂੰ ਪਚਦੀ ਹੈ ਖਾ ਲਓ, ਨਹੀਂ ਪਚਦੀ ਨਾ ਖਾਓ। ਕਿਤੇ ਹੁਣ ਇਹ ਨਾ ਇੰਜ ਨਾ ਸੋਚਣ ਲੱਗ ਜਾਣਾ ਕਿ ਇਹ ਭਾਈ ਮਾਸ ਖਾਂਦਾ ਹੋਣਾ, ਇਸ ਲਈ ਇਹੋ ਜਿਹੀਆਂ ਗੱਲਾਂ ਕਰਦਾ ਹੈ। ਭਾਈ ਮੈਨੂੰ 41 ਸਾਲ ਹੋ ਗਏ, ਮੈਂ ਮਾਸ ਨਹੀਂ ਖਾਧਾ। ਮੈਂ ਇਸ ਕਰਕੇ ਨਹੀਂ ਛੱਡਿਆ ਕਿ ਪਾਪ ਹੈ, ਬਸ ਛੱਡ ਦਿੱਤਾ, ਦਿਲ ਨਹੀਂ ਕੀਤਾ, ਪਾਪ ਕਰਕੇ ਨਹੀਂ। ਜਿਹੜਾ ਪਾਪ ਕਰਕੇ ਮੰਨਦੇ ਆ, ਮੈਂ ਉਸ ਨੂੰ ਨਹੀਂ ਮੰਨਦਾ। ਇਸ ਕਰਕੇ ਨਾ ਮੈਂ ਮਾਸ ਨਾ ਖਾਣ ਵਾਲਿਆਂ ਨੂੰ ਉਚੇਚਾ ਪਿਆਰ ਕਰਦਾ, ਨਾ ਮੈਂ ਮਾਸ ਖਾਣ ਵਾਲਿਆਂ ਨਾਲ ਨਫ਼ਰਤ ਕਰਦਾ। ਭਈ ਜਿਸ ਨੂੰ ਜੋ ਪੁੱਗਦਾ, ਜੋ ਪਚਦਾ, ਖਾ ਲਓ, ਮੇਰਾ ਕੀ ਜਾਂਦਾ। ਇਸ ਕਰਕੇ ਗੁਰਮਤਿ ਇਸ ਚੱਕਰਾਂ 'ਚ ਪੈਂਦੀ ਨਹੀਂ। ਗੁਰਮਤਿ ਦਾ ਕੋਈ ਇਹ ਖਾਣ ਪੀਣ ਦਾ ਜ਼ਿਆਦਾ, ਇੱਥੇ ਤਾਂ ਆਤਮਾ ਦੇ ਸੌਦੇ ਨੇ, ਅੰਦਰੂਨੀ ਗੱਲਾਂ ਨੇ। ਮਾਸ ਮਾਸ, ਗੁਰੂ ਸਾਹਿਬ ਉਸ ਨੂੰ ਮੂਰਖ ਕਹਿੰਦੇ ਨੇ, ਉਸ ਨੂੰ ਅਗਿਆਨੀ ਕਹਿੰਦੇ ਨੇ, ਉਸ ਨੂੰ ਕੋਈ ਗਿਆਨ ਧਿਆਨ ਦੀ ਗੱਲ ਨਹੀਂ ਆਉਂਦੀ ਜਿਹੜਾ ਮਾਸ ਦੇ ਮੁੱਦੇ ਤੇ ਗੱਲਾਂ ਕਰਦਾ, ਚਰਚਾ ਕਰਦਾ, ਝਗੜਾ ਕਰਦਾ। ਮਾਸ ਮਾਸ ਕਰ ਮੂਰਖ ਝਗੜੇ, ਗਿਆਨ ਧਿਆਨ ਨਹੀਂ ਜਾਣੈ। ਕੌਣ ਮਾਸ ਕੌਣ ਸਾਗ ਕਹਾਵੈ, ਕਿਸ ਮਹਿ ਪਾਪ ਸਮਾਣੇ। ਕਹਿੰਦੇ ਦੱਸੋ ਮਾਸ ਕੌਣ ਹੈ ਤੇ ਸਾਗ ਕੌਣ ਹੈ? ਕਿਹੜੀ ਚੀਜ਼ ਖਾਣ ਤੇ ਪਾਪ ਲੱਗਦਾ ਹੈ?
ਗੈਂਡਾ ਮਾਰ ਹੋਮ ਜਗ ਕੀਏ ਦੇਵਤਿਆਂ ਕੀ ਬਾਣੇ। ਦੇਵਤਿਆਂ ਦੀ ਬਾਣੀ ਜਦੋਂ ਪੜ੍ਹਦੇ ਹਾਂ, ਦੇਵਤਿਆਂ ਦੇ ਬਾਰੇ ਗੱਲਬਾਤ ਕਰਦੇ ਹਾਂ, ਪੁਰਾਣੇ ਇਤਿਹਾਸ ਨੂੰ ਪੜ੍ਹਦੇ ਹਾਂ ਕਿ ਲੋਕ ਦੇਵਤਿਆਂ ਨੂੰ ਖੁਸ਼ ਕਰਨ ਲਈ ਗੈਂਡਾ ਮਾਰ ਕੇ ਉਸ ਦਾ ਹੋਮ ਜਗ ਕਰਦੇ ਸੀ, ਜਲਾਉਂਦੇ ਸੀ, ਆਹੂਤੀ ਦਿੰਦੇ ਸੀ, ਜੱਗ ਕਰਦੇ ਸੀ। ਵੀ ਜੇ ਪਾਪ ਸੀ ਤਾਂ ਫਿਰ ਕਿਉਂ ਕਰਦੇ ਸੀ? ਅਸਲੀ ਗੱਲ ਇੱਥੇ ਬ੍ਰਾਹਮਣਾਂ ਨੂੰ ਕੀਤੀ ਜਾ ਰਹੀ ਹੈ। ਉਹਨਾਂ ਲੋਕਾਂ ਨਾਲ ਗੁਰੂ ਨਾਨਕ ਪਾਤਸ਼ਾਹ ਚਰਚਾ ਕਰ ਰਹੇ ਨੇ ਜਿਹੜੇ ਲੋਕ ਹਿੰਦੂ ਮਿਥਿਹਾਸ ਨੂੰ ਮੰਨਦੇ ਸਨ, ਪਰ ਅੱਜ ਇਹ ਉਸੇ ਤਰ੍ਹਾਂ ਪੂਰੀ ਤਰ੍ਹਾਂ ਐਪਲੀਕੇਬਲ, ਲਾਗੂ ਹੁੰਦੀ ਹੈ ਸਿੱਖਾਂ ਉੱਪਰ ਵੀ। ਵੀ ਸਾਗ ਮਾਸ ਤਾਂ ਇੱਕੋ ਹੀ ਚੀਜ਼ ਹੈ। ਗੈਂਡਾ ਮਾਰ ਹੋਮ ਜਗ ਕੀਏ ਦੇਵਤਿਆਂ ਕੀ ਬਾਣੇ। ਉਹਨਾਂ ਦੀ ਬਾਣੀ ਵਿੱਚ ਅਸੀਂ ਪੜ੍ਹਦੇ ਹਾਂ, ਮਾਸ ਛੋੜ ਵੈਸ ਨੱਕ ਪਕੜੈ ਰਾਤੀ ਮਾਨਸ ਖਾਣੇ। ਕਹਿੰਦੇ ਰਾਤ ਨੂੰ ਕੁਕਰਮ ਕਰਦੇ ਆ, ਦਿਨੇ ਜੇ ਕੋਈ ਮਾਸ ਦਾ ਮੁਸ਼ਕ ਆਉਂਦਾ ਤੇ ਨੱਕ ਫੜ ਕੇ ਬਹਿ ਜਾਂਦੇ ਨੇ। ਭੇਖੀ ਪਖੰਡੀ ਜਿੰਨੇ ਬ੍ਰਾਹਮਣਾਂ ਵਿੱਚ ਸਨ, ਉਦੋਂ ਵੱਧ ਅੱਜ ਸਿੱਖਾਂ ਵਿੱਚ ਹਨ, ਉਦੋਂ ਵੱਧ ਹਨ। ਇੰਨੀ ਨਫ਼ਰਤ, ਇੰਨਾ ਆਪਸ ਵਿੱਚ ਵੈਰ ਵਿਰੋਧ ਹੈ ਮਾਸ ਖਾਣ ਵਾਲਿਆਂ ਵਿੱਚ ਤਾਂ ਮਾਸ ਨਾ ਖਾਣ ਵਾਲਿਆਂ ਵਿੱਚ। ਬ੍ਰਾਹਮਣਾਂ ਨਾਲੋਂ ਦੋ ਕਦਮ ਅਸੀਂ ਅੱਗੇ ਆ। ਬ੍ਰਾਹਮਣਾਂ ਨੂੰ ਐਵੇਂ ਭੰਡਦੇ ਆ, ਬ੍ਰਾਹਮਣ ਫਿਰ ਮੁੜ ਆਉਂਦੇ ਸੀ, ਮੰਨ ਜਾਂਦੇ ਸੀ, ਪਰ ਸਾਡੇ ਸਿੱਖ ਨਹੀਂ ਜੇ ਮੰਨਦੇ, ਕਿਉਂਕਿ ਉਹਨਾਂ ਦੇ ਭਾਈ ਸਾਹਿਬ ਨੇ ਆ ਗੱਲ ਕਹੀ ਹੈ, ਉਹਨਾਂ ਦੇ ਬਾਬਾ ਜੀ ਨੇ ਆ ਗੱਲ ਕਹੀ ਕਿ ਮਾਸ ਨਹੀਂ ਖਾਣਾ। ਇਸ ਕਰਕੇ ਉਹਨਾਂ ਲਈ ਗੁਰੂ ਨਾਨਕ ਦੂਜੇ ਨੰਬਰ ਤੇ ਹੋ ਗਿਆ, ਉਹਨਾਂ ਦਾ ਬਾਬਾ, ਉਹਨਾਂ ਦਾ ਭਾਈ ਸਾਹਿਬ ਪਹਿਲੇ ਨੰਬਰ ਤੇ ਹੋ ਗਿਆ। ਮਾਸ ਛੋੜ ਬੈਸ ਨੱਕ ਪਕੜੈ ਰਾਤੀ ਮਾਨਸ ਖਾਣੇ। ਰਾਤ ਨੂੰ ਸਭ ਕੁਝ ਕੁਕਰਮ ਕਰਦੇ ਨੇ, ਪਰਾਈਆਂ ਇਸਤਰੀਆਂ ਵੀ ਭੋਗਦੇ ਨੇ, ਵੱਢੀ ਵੀ ਲੈਂਦੇ ਨੇ, ਹੇਰਾ ਫੇਰੀ ਵੀ ਕਰਦੇ ਨੇ, ਲੋਕਾਂ ਦਾ ਖੂਨ ਵੀ ਚੂਸਦੇ ਨੇ। ਗੁਰਬਾਣੀ ਦਾ ਵਿਧਾਨ ਤਾਂ ਇਹ ਸੀ, ਹੱਕ ਪਰਾਇਆ ਨਾਨਕਾ ਉਸ ਸੂਅਰ ਉਸ ਗਾਏ। ਹਿੰਦੂ ਲਈ ਗਾਂ ਦੇ ਬਰਾਬਰ ਖਾਣ ਦੇ ਬਰਾਬਰ, ਮੁਸਲਮਾਨ ਦੇ ਸੂਰ ਖਾਣ ਦੇ ਬਰਾਬਰ। ਗੁਰਮਤਿ ਦਾ ਵਿਧਾਨ ਤਾਂ ਇਹ ਸੀ। ਅਸੀਂ ਦੁਨੀਆ ਦੀ ਸਾਰੀ ਹੇਰਾ ਫੇਰੀ, ਪਾਪ, ਠੱਗੀ ਠੋਰੀ ਕਰਦੇ ਹਾਂ, ਪਰ ਮਾਸ ਨਹੀਂ ਖਾਂਦੇ, ਮਾਸ ਖਾਣਾ ਪਾਪ ਹੈ। ਗੁਰੂ ਸਾਹਿਬ ਕਹਿੰਦੇ ਨੇ ਗੱਪੀ ਨੇ, ਗੱਪਾਂ ਮਾਰਦੇ ਨੇ, ਫੜ ਕਰ ਲੋਕਾਂ ਨੂੰ ਦਿਖਲਾਵੇਂ। ਗੱਪਾਂ ਮਾਰ ਕੇ ਲੋਕਾਂ ਨੂੰ ਦਿਖਾਉਂਦੇ ਨੇ, ਸਿਆਣੇ ਬਣਦੇ ਨੇ। ਫੜ ਕਰ ਲੋਕਾਂ ਨੂੰ ਦਿਖਲਾਵੇਂ, ਗਿਆਨ ਧਿਆਨ ਨਹੀਂ ਸੂਝੈ। ਕੋਈ ਗਿਆਨ ਧਿਆਨ ਦੀ ਗੱਲ ਨਹੀਂ, ਗੱਪਾਂ ਮਾਰਦੇ, ਅਸੀਂ ਤਾਂ ਮਾਸ ਦੇ ਨੇੜੇ ਨਹੀਂ ਜਾਂਦੇ, ਜਿੱਥੇ ਮਾਸ ਬਣਦਾ ਹੋਵੇ ਉਸ ਘਰ 'ਚ ਪੈਰ ਨਹੀਂ ਪਾਉਂਦੇ, ਅਸੀਂ ਉਹਨਾਂ ਨਾਲ ਕੋਈ ਸੰਬੰਧ ਨਹੀਂ ਰੱਖਦੇ। ਇਹ ਗੱਪਾਂ, ਹੋਰ ਦੁਨੀਆ ਦੀ ਠੱਗੀ ਠੋਰੀ ਸਾਰੀ ਕਰਦੇ ਆ।
ਨਾਨਕ ਅੰਧੇ ਸਿਉ ਕਿਆ ਕਹੀਏ? ਕਹਿੰਦੇ ਇਹ ਲੋਕ ਅੰਨੇ ਨੇ। ਅੰਨੇ ਕਿਉਂ ਨੇ? ਅੱਖਾਂ ਤਾਂ ਹੈਗੀਆਂ ਇਹਨਾਂ ਦੀਆਂ, ਜਿਹੜੀਆਂ ਅੰਦਰਲੀਆਂ ਅੱਖਾਂ ਨਹੀਂ ਆ। ਨਾਨਕ ਅੰਧੇ ਸਿਉ ਕਿਆ ਕਹੀਏ, ਕਹੇ ਨਾ ਕਹਿਆ ਬੂਝੇ। ਇਹ ਕਹਿਣ ਨਾਲ ਸਮਝਦੇ ਨੇ? ਸ਼ੈਤਾਨ ਲੋਕ ਨੇ ਨਾ। ਅੰਧੇ ਸੋਏ ਜੇ ਅੰਧ ਕਮਾਵੇ। ਕਹਿੰਦੇ ਅੰਧੇ ਇਹ ਨਹੀਂ ਵੀ ਜਿਹਨਾਂ ਦੀ ਅੱਖਾਂ ਐ ਨੇ, ਜਿਹੜੇ ਅੰਨੇ ਕੰਮ ਕਰਦੇ ਨੇ ਉਹ ਅੰਨੇ ਨੇ। ਅੰਧੇ ਸੋਏ ਜੇ ਅੰਧ ਕਮਾਵੇ, ਤਿਸ ਹਿਰਦੇ ਸੇ ਲੋਚ। ਉਹਨਾਂ ਦੇ ਅੰਦਰ ਉਹ ਗਿਆਨਵਾਨ ਅੱਖਾਂ ਨਹੀਂ ਹਨ, ਉਹਨਾਂ ਦੇ ਹਿਰਦੇ ਘਰ ਵਿੱਚ ਹਨੇਰਾ ਹੈ, ਅਗਿਆਨਤਾ ਹੈ, ਉਹ ਅੱਖਾਂ ਨਹੀਂ ਹਨ। ਅੰਧੇ ਸੋਏ ਜੇ ਅੰਧ ਕਮਾਵੇ, ਤਿਸ ਹਿਰਦੇ ਸੇ ਲੋਚਨ ਨਾਹੀ। ਮਾਤਾ ਪਿਤਾ ਕੀ ਰਕਤ ਨਿਪੰਨੇ। ਕਹਿੰਦੇ ਮਾਤਾ ਪਿਤਾ ਦੀ ਰਕਤ ਤੋਂ ਪੈਦਾ ਹੋਏ, ਪਰ ਮੱਛੀ ਮਾਸ ਨਾ ਖਾਏ। ਮੱਛੀ ਤੇ ਮਾਸ ਨਹੀਂ ਖਾਂਦੇ, ਵੈਸੇ ਪੈਦਾ ਮਾਸ ਵਿੱਚੋਂ ਹੀ ਹੋਏ ਨੇ। ਇਸਤਰੀ ਪੁਰਖੇ ਜਾਨ ਇਸ ਮੇਲਾ, ਉਥੇ ਮੰਦ ਕਮਾਏ। ਰਾਤ ਨੂੰ ਜਦੋਂ ਇਸਤਰੀ ਪੁਰਸ਼ ਮਿਲਦੇ ਨੇ, ਉੱਥੇ ਕੀ ਕਰਦੇ? ਸਭ ਕੁਝ ਮਾਸ ਦੇ ਵਿੱਚ ਹੀ ਹੁੰਦਾ ਹੈ। ਉੱਥੇ ਮੰਦ ਕਰਮ ਮਾਸ ਦੇ ਵਿੱਚ ਹੀ ਹੁੰਦੇ ਆ। ਆਪਣੀ ਇਸਤਰੀ ਜਾਂ ਪਰਾਈ ਇਸਤਰੀ, ਸਭ ਕੁਝ ਮਾਸ ਦੇ ਵਿੱਚ ਹੀ ਹੁੰਦਾ ਹੈ। ਮਾਸ ਤੋਂ ਤੋਬਾ ਕਰਦੇ ਨੇ, ਮਾਸ ਤੋਂ ਬੜੀ ਨਫ਼ਰਤ ਹੈ। ਮਾਸੋਂ ਨਿੰਮੇ, ਮਾਸੋਂ ਜੰਮੇ, ਹਮ ਮਾਸੇ ਕੇ ਭਾਂਡੇ। ਮਾਸ ਤੋਂ ਹੀ ਪੈਦਾ ਹੋਏ, ਮਾਸ ਦੇ ਵਿੱਚ ਹੀ ਵੱਡੇ ਹੋਏ, ਮਾਸੇ ਦੇ ਅਸੀਂ ਭਾਂਡੇ ਆ। ਗਿਆਨ ਧਿਆਨ ਕਿਛ ਸੂਝੇ ਨਾਹੀ, ਚਤਰ ਕਹਾਵੇ ਪਾਂਡੇ। ਗਿਆਨ ਧਿਆਨ ਦੀ ਕੋਈ ਗੱਲ ਨਹੀਂ ਆਉਂਦੀ। ਪੰਡਤ ਜੀ ਚਤਰ ਸਿਆਣਾ ਬਹੁਤ ਬਣਦਾ, ਨਾ ਨਾ, ਤੋਬਾ ਤੋਬਾ ਤੋਬਾ। ਸਾਡੇ ਭਾਈ ਜੀ, ਸਾਡੇ ਗ੍ਰੰਥੀ ਜੀ, ਸਾਡੇ ਬ੍ਰਹਮ ਗਿਆਨੀ ਜੀ ਮਾਸ ਦੇ ਵਿਰੁੱਧ ਧੂਆਂ ਧਾਰ ਲੈਕਚਰ ਕਰਦੇ ਨੇ। ਸਮਝ ਲਓ, ਜਿਹੜਾ ਬੰਦਾ ਮਾਸ ਦੇ ਵਿਰੁੱਧ ਬੋਲਦਾ ਹੈ, ਮਾਸ ਦੇ ਬਾਰੇ ਖਾਣ ਜਾਂ ਨਾ ਖਾਣੇ ਬਾਰੇ ਚਰਚਾ ਕਰਦਾ ਹੈ, ਗੁਰੂ ਨਾਨਕ ਪਾਤਸ਼ਾਹ ਕਹਿੰਦੇ ਨੇ ਗਿਆਨ ਧਿਆਨ ਕਿਛ ਸੂਝੇ ਨਹੀਂ। ਇਹ ਅਗਿਆਨੀ ਲੋਕ ਨੇ, ਇਹ ਹਨੇਰੇ ਵਿੱਚ ਜਿਊਣ ਵਾਲੇ ਲੋਕ ਨੇ, ਇਹਨਾਂ ਨੂੰ ਕੁਝ ਪਤਾ ਨਹੀਂ। ਪਰ ਅੱਜ ਸਿੱਖ ਕੌਮ ਦੇ ਆਗੂ ਉਹੀ ਲੋਕ ਨੇ। ਸਿੱਖ ਕੌਮ ਦੇ ਗੁਰਦੁਆਰਿਆਂ ਤੇ ਕਬਜ਼ਾ ਇਹਨਾਂ ਲੋਕਾਂ ਦਾ ਹੀ ਆ, ਇਹਨਾਂ ਭੱਦਰ ਪੁਰਸ਼ਾਂ ਦਾ, ਖੱਟੜ ਗਿਆਨੀਆਂ ਦਾ ਪੂਰੀ ਤਰ੍ਹਾਂ ਕਬਜ਼ਾ। ਸੱਚ ਨਾ ਇਹ ਬੋਲਦੇ ਨੇ, ਨਾ ਕਿਸੇ ਨੂੰ ਬੋਲਣ ਦਿੰਦੇ ਨੇ। ਆਪਣੇ ਕਰਮ ਕਾਂਡ ਇਹਨਾਂ ਬਣਾਏ ਹੋਏ ਆ। ਬਾਹਰ ਕਾ ਮਾਸ ਮੰਦਾ ਸੁਆਮੀ, ਘਰ ਕਾ ਮਾਸ ਚੰਗੇਰਾ। ਭਲਾ ਦੱਸੋ ਪੰਡਤ ਜੀ, ਇਹ ਕੀ ਬਾਹਰੋਂ ਲਿਆਂਦਾ ਹੋਇਆ ਮਾਸ ਮਾੜਾ ਤੇ ਘਰ ਦਾ ਵਰਤਿਆ ਮਾਸ ਚੰਗਾ? ਜੀ ਜੰਤ ਸਭ ਮਾਸੋਂ ਹੋਏ, ਜੀ ਲਿਆ ਬਸੇਰਾ। ਸਾਰੇ ਜੀਵ ਜੰਤ ਮਾਸ ਤੋਂ ਪੈਦਾ ਹੋਏ ਹਨ, ਜਿੰਦ ਨੇ ਮਾਸ ਵਿੱਚ ਹੀ ਡੇਰਾ ਲਾਇਆ ਹੋਇਆ ਹੈ।
ਅੱਗੇ ਧਿਆਨ ਨਾਲ ਗੱਲ ਸੁਣਨ ਵਾਲੀ ਆ। ਅਭੱਖ ਭੱਖੈ, ਜਿਹੜੀ ਚੀਜ਼ ਖਾਣ ਵਾਲੀ ਨਹੀਂ, ਉਹ ਤੇ ਖਾਂਦਾ। ਅਭੱਖ ਭੱਖੈ ਕਿੱਦਾਂ? ਪਰਾਇਆ ਹੱਕ ਤਾਂ ਖਾਂਦਾ, ਹੇਰਾ ਫੇਰੀ ਵੱਢੀ ਖੋਰੀ ਤਾਂ ਕਰਦਾ, ਇਹ ਅਭੱਖ ਭਖਣਾ। ਅਭੱਖ ਭਖੈ, ਭੱਖ ਤਜ ਛੋਡੈ, ਜਿਹੜੀ ਖਾਣ ਵਾਲੀ ਚੀਜ਼ ਹੈ, ਜੀਆਂ ਕਾ ਆਹਾਰ ਜੀ, ਉਸ ਤੋਂ ਨਫ਼ਰਤ ਕਰਦਾ, ਮਾਸ ਖਾਣ ਤੋਂ ਨਫ਼ਰਤ ਕਰਦਾ। ਅਭੱਖ ਭਖੈ, ਭੱਖ ਤਜ ਛੋਡੈ, ਅੰਧ ਗੁਰੂ ਜਿਨ ਕੇਰਾ, ਜਿਨ੍ਹਾਂ ਦਾ ਗੁਰੂ ਅੰਨ੍ਹਾ, ਤੇ ਚੇਲਿਆਂ ਨੂੰ ਵੀ ਅੰਨ੍ਹੇ ਹੋਣਾ ਨਾ ਫਿਰ। ਕਹਿੰਦੇ ਵੀ ਜਿਹੜੀ ਚੀਜ਼ ਨਾ ਵਰਤਣ ਯੋਗ ਹੈ, ਉਹ ਤਾਂ ਵਰਤਦਾ, ਉਹ ਜਿਹੜੀ ਚੀਜ਼ ਵਰਤਣ ਯੋਗ ਹੈ, ਉਸ ਨੂੰ ਛੱਡਦਾ। ਕਹਿੰਦੇ ਇਹ ਅੰਨ੍ਹੇ ਗੁਰੂ ਦੇ ਚੇਲਿਆਂ ਦਾ ਕੰਮ ਹੈ। ਜੇ ਖਾਲਸਾ ਜੀ ਸਿੱਖੋ, ਤੁਸੀਂ ਵੀ ਇਸ ਰਾਹ ਪਏ ਹੋਏ ਹੋ, ਤਾਂ ਇਹ ਗੁਰੂ ਨਾਨਕ ਪਾਤਸ਼ਾਹ ਦਾ ਸ਼ਬਦ ਮੈਂ ਨਹੀਂ ਲਿਖਿਆ, ਇਹ ਗੁਰੂ ਨਾਨਕ ਪਾਤਸ਼ਾਹ ਨੇ ਲਿਖਿਆ। ਜੇ ਮੇਰੇ ਅਰਥ ਗਲਤ ਨੇ ਤਾਂ ਤੁਸੀਂ ਕਮੈਂਟ ਬਾਕਸ 'ਚ ਦੱਸ ਸਕਦੇ ਹੋ, ਭਾਈ ਇਹਦੇ ਅਰਥ ਆਹ ਬਣਦੇ ਆ, ਇਹ ਤੂੰ ਅਰਥ ਗਲਤ ਕਰਦਾ। ਇਹ ਤੁਹਾਨੂੰ ਆਜ਼ਾਦੀ ਹੈ, ਤੁਸੀਂ ਇਹ ਗੱਲ ਕਰ ਸਕਦੇ ਹੋ। ਮੈਂ ਤੁਹਾਡੇ ਸਵਾਲ ਦਾ ਜਵਾਬ ਦੇਵਾਂਗਾ, ਤੁਹਾਡੀ ਗੱਲ ਦਾ ਜਵਾਬ ਦੇਵਾਂਗਾ, ਤੁਹਾਨੂੰ ਹੱਕ ਹੈ। ਪਰ ਮੈਨੂੰ ਸਿੱਧੀ ਸਿੱਧੀ ਪੰਜਾਬੀ ਬੋਲੀ ਵਿੱਚ ਜਿਹੜੀ ਗੱਲ ਸਮਝ ਆਉਂਦੀ ਹੈ, ਉਹ ਆਹ ਹੀ ਆਉਂਦੀ ਹੈ ਕਿ ਗੁਰੂ ਨਾਨਕ ਪਾਤਸ਼ਾਹ ਭੇਖੀਆਂ, ਪਖੰਡੀਆਂ, ਕਰਮ ਕਾਂਡੀਆਂ ਦੇ ਪਰਦੇ ਉਘਾੜ ਰਹੇ ਨੇ, ਉਹਨਾਂ ਨੂੰ ਨੰਗਾ ਕਰ ਰਹੇ ਨੇ, ਉਹਨਾਂ ਨੂੰ ਦੱਸ ਰਹੇ ਨੇ ਕਿ ਤੁਸੀਂ ਢੋਂਗੀ ਹੋ, ਪਖੰਡੀ ਹੋ। ਮਾਸੋਂ ਨਿੰਮੇ ਮਾਸੋਂ ਜੰਮੇ, ਹਮ ਮਾਸੇ ਕੇ ਭਾਂਡੇ, ਗਿਆਨ ਧਿਆਨ ਕਛ ਸੂਝੇ ਨਾਹੀ, ਚਤਰ ਕਹਾਵੈ ਪਾਂਡੇ। ਉਹ ਪਾਂਡੇ ਨੂੰ ਕਹਿ ਰਹੇ ਸੀ ਸਾਡੇ ਗ੍ਰੰਥੀ ਭਾਈ, ਸੰਤ, ਬਾਬੇ, ਬ੍ਰਹਮ ਗਿਆਨੀ, ਵਿਦਵਾਨ। ਮੈਂ ਉਹਨਾਂ ਨੂੰ ਕਹਿਣਾ ਕਿ ਤੁਹਾਨੂੰ ਕੁਝ ਗਿਆਨ ਦੀ ਗੱਲ ਨਹੀਂ ਜੇ ਆਉਂਦੀ, ਤੁਸੀਂ ਐਵੇਂ ਹੀ ਆਪਣੇ ਆਪ ਨੂੰ ਖੁਦ ਹੀ ਸਿਆਣੇ ਬਣੇ ਬੈਠੇ ਹੋ। ਮਾਸ ਪੁਰਾਣੀ ਮਾਸ ਕਤੇਬੀ, ਚੌ ਜੁਗ ਮਾਸ ਕਮਾਣਾ। ਕਹਿੰਦੇ ਪੁਰਾਣਾਂ ਦੇ ਵਿੱਚ ਵੀ ਮਾਸ ਦਾ ਜ਼ਿਕਰ ਹੈ, ਮੁਸਲਮਾਨੀ ਮਜ਼ਹਬੀ ਕਿਤਾਬਾਂ ਵਿੱਚ ਵੀ ਮਾਸ ਦਾ ਜ਼ਿਕਰ ਹੈ, ਵਰਤਣ ਦਾ ਜ਼ਿਕਰ ਹੈ। ਜਗਤ ਦੇ ਸ਼ੁਰੂ ਤੋਂ ਹੀ ਮਾਸ ਵਰਤੀਂਦਾ ਚਲਾ ਆਇਆ ਹੈ। ਭਾਈ ਤੁਹਾਨੂੰ ਗੁੱਸਾ ਤਾਂ ਬਹੁਤ ਲੱਗਦਾ ਹੋਣਾ, ਪਰ ਗੁਰੂ ਨਾਨਕ ਪਾਤਸ਼ਾਹ ਕਹਿ ਰਹੇ ਨੇ, ਮੈਂ ਗੁਰੂ ਨਾਨਕ ਪਾਤਸ਼ਾਹ ਦਾ ਸਿੱਖ ਹਾਂ, ਮੈਂ ਕਿਸੇ ਬਾਬੇ, ਸੰਤ, ਭਾਈ ਦਾ ਸਿੱਖ ਨਹੀਂ ਹਾਂ। ਮੈਂ ਮਾਸ ਨਹੀਂ ਖਾਂਦਾ, ਉਹ ਮੇਰੀ ਮਰਜ਼ੀ ਹੈ, ਜ਼ਰੂਰੀ ਨਹੀਂ ਮਾਸ ਖਾਣਾ, ਪਰ ਮਾਸ ਖਾਣ ਵਾਲਿਆਂ ਨਾਲ ਨਫ਼ਰਤ ਕਰਨਾ ਇਹ ਗਲਤ ਹੈ। ਮਾਸ ਖਾਓ ਨਾ ਖਾਓ ਤੁਹਾਡੀ ਮਰਜ਼ੀ ਹੈ, ਪਰ ਮਾਸ ਖਾਣ ਵਾਲਿਆਂ ਨਾਲ ਨਫ਼ਰਤ ਕਰਨਾ ਇਹ ਬਿਲਕੁਲ ਗਲਤ ਹੈ। ਜਜ ਕਾਜ ਵਿਵਾਹ ਸੁਹਾਵੇ, ਉੱਥੇ ਮਾਸ ਸਮਾਣਾ। ਜਿੱਥੇ ਜੱਗ ਹੁੰਦਾ, ਘੋੜਾ ਮਾਰ ਕੇ ਜੱਗ ਕਰਦੇ ਸੀ, ਗੈਂਡਾ ਮਾਰ ਕੇ ਜੱਗ ਕਰਦੇ ਸੀ, ਹੋਰ ਬਲੀਆਂ ਦੇ ਕੇ ਜੱਗ ਕਰਦੇ ਸੀ। ਕਹਿੰਦੇ ਜਿੱਥੇ ਜੱਗ ਕੀਤਾ ਜਾਂਦਾ ਸੀ ਉੱਥੇ ਜਾਨਵਰਾਂ ਦੀ ਬਲੀ ਦਿੱਤੀ ਜਾਂਦੀ ਸੀ। ਜਿੱਥੇ ਵਿਆਹ ਹੁੰਦਾ ਸੀ ਉੱਥੇ ਵੀ ਬੱਕਰੇ ਬਣਦੇ ਸੀ। ਅਸੀਂ ਪੜ੍ਹਦੇ ਨਾ ਗੁਰੂ ਨਾਨਕ ਪਾਤਸ਼ਾਹ ਜਦੋਂ ਜਨੇਊ ਕੋ ਬੱਕਰਾ ਨਿਨ ਖਾਇਆ ਸਭ ਕੋ ਆਖੈ ਪਾਏ, ਪੜ੍ਹਦੇ ਆਸਾ ਦੀ ਵਾਰ ਦੇ ਵਿੱਚ, ਉੱਥੇ ਵੀ ਬੱਕਰਾ ਰਿੰਨ੍ਹਿਆ ਸੀ। ਹੋਰ ਦੱਸੋ ਭੁਲੇਖਾ ਕਿੱਥੇ ਆ? ਇਹ ਆਦਿ ਕਾਲ ਤੋਂ ਮਾਸ ਵਰਤਾਇਆ ਜਾਂਦਾ ਰਿਹਾ ਹੈ। ਗੁਰੂ ਨਾਨਕ ਪਾਤਸ਼ਾਹ ਦੇ ਆਪਣੇ ਪਰਿਵਾਰ ਵਿੱਚ ਉਹਨਾਂ ਦੇ ਪਿਤਾ ਮਹਿਤਾ ਕਲਿਆਣ ਦਾਸ ਨੇ ਜਦੋਂ ਗੁਰੂ ਨਾਨਕ ਪਾਤਸ਼ਾਹ ਨੂੰ ਜਨੇਊ ਪਾਉਣ ਦੀ ਰਸਮ ਦਾ ਪ੍ਰੋਗਰਾਮ ਉਲੀਕਿਆ, ਉਹਦੇ ਵਿੱਚ ਵੀ ਕੋ ਬੱਕਰਾ ਰਿੰਨ ਖਾਇਆ ਸਭ ਕੋ ਆਖੈ ਪਾਏ। ਪੜ੍ਹਦੇ ਆ, ਝੂਠਾ ਕਿੱਦਾਂ ਸਿੱਧ ਕਰੋਗੇ? ਕਿਵੇਂ ਭੱਜੋਗੇ? ਤੁਸੀਂ ਆਸਾ ਦੀ ਵਾਰ ਰੋਜ਼ ਕਰੀ ਜਾਂਦੇ ਹੋ, ਕਦੀ ਅਟਕ ਕੇ ਸਮਝਿਆ ਨਹੀਂ ਉੱਥੇ ਲਿਖਿਆ ਕੀ ਹੋਇਆ। ਮੈਂ ਤਾਂ ਉਹ ਦੇਖਦਾ ਜਿਹੜੇ ਵੀਰ ਜ਼ਿਆਦਾ ਬਾਣੀ ਪੜ੍ਹਦੇ ਨਾ, ਉਹੀ ਸਭ ਤੋਂ ਜ਼ਿਆਦਾ ਪਖੰਡੀ ਆ। ਕਿਉਂ? ਉਹ ਜ਼ਿਆਦਾ ਬਾਣੀ ਪੜ੍ਹ ਕੇ ਲੋਕਾਂ ਨੂੰ ਪ੍ਰਭਾਵਿਤ ਤਾਂ ਕਰ ਲੈਂਦੇ ਆ, ਪਰ ਆਪ ਗਿਆਨ ਹਾਸਲ ਨਹੀਂ ਕਰਦੇ। ਉਹਨਾਂ ਦੇ ਹਿਰਦੇ ਘਰ ਵਿੱਚ ਗੁਰਬਾਣੀ ਦਾ ਇੱਕ ਅੱਖਰ ਵੀ ਘਰ ਨਹੀਂ ਕੀਤਾ ਹੋਇਆ। ਸਿਰਫ ਲੋਕ ਦਿਖਾਵੇ ਲਈ ਅਸੀਂ ਧਾਰਮਿਕ ਹੈ। ਜੱਜ ਕਾਜ ਵਿਵਾਹ ਸੁਹਾਵੈ, ਜਿੱਥੇ ਜੱਗ ਹੁੰਦਾ, ਵਿਆਹ ਹੁੰਦਾ, ਉੱਥੇ ਮਾਸ ਸਮਾਣਾ, ਉੱਥੇ ਮਾਸ ਵਰਤਾਇਆ ਜਾਂਦਾ। ਇਸਤਰੀ ਪੁਰਖ ਨਿਪਜੇ ਮਾਸੋਂ ਪਾਤਸ਼ਾਹ ਸੁਲਤਾਨ। ਸਾਰੇ ਸੰਸਾਰ ਦੀ ਉਤਪਤੀ ਮਾਸ ਵਿੱਚੋਂ ਹੁੰਦੀ ਹੈ। ਸਾਰੇ ਰਾਜੇ ਮਹਾਰਾਜੇ ਸੰਤ ਬ੍ਰਹਮ ਗਿਆਨੀ ਮਾਸ ਵਿੱਚੋਂ ਹੀ ਪੈਦਾ ਹੋਏ। ਕੋਈ ਮੈਨੂੰ ਦੱਸ ਦੇਵੋ, ਜੇ ਤੂੰ ਬ੍ਰਾਹਮਣ ਬ੍ਰਾਹਮਣੀ ਜਾਇਆ ਆਣ ਵਾਟ ਕਾਹੇ ਨਹੀਂ ਆਇਆ। ਭਗਤ ਕਬੀਰ ਜੀ ਕਹਿੰਦੇ ਨਾ ਵੀ ਤੂੰ ਸਿਆਣਾ, ਤੂੰ ਵਧੀਆ, ਤੂੰ ਖਾਸ ਬੰਦਾ, ਤੇ ਫਿਰ ਤੁਸੀਂ ਉਸ ਤਰੀਕੇ ਨਾਲ ਪੈਦਾ ਬਾਹਮਣ ਪੰਡਿਤ ਜੀ ਕਿਉਂ ਹੋਏ ਜਿਸ ਤਰੀਕੇ ਨਾਲ ਸਾਰਾ ਸੰਸਾਰ ਪੈਦਾ ਹੁੰਦਾ? ਇਵੇਂ ਕੋਈ ਕਿੱਡਾ ਵੱਡਾ ਰਾਜਾ ਮਹਾਰਾਜਾ ਬ੍ਰਹਮ ਗਿਆਨੀ ਹੋਵੇ, ਆਇਆ ਉਸੇ ਰਸਤੇ ਆ, ਮਾਸ ਵਿੱਚੋਂ ਹੀ ਆਇਆ। ਇਸਤਰੀ ਪੁਰਖ ਨਿਪਜੈ ਮਾਸੋਂ ਪਾਤਸ਼ਾਹ ਸੁਲਤਾਨਾ, ਜੇ ਉਹ ਦਿੱਤੇ ਨਰਕ ਜਾਂਦੇ। ਜੇ ਤੁਹਾਨੂੰ ਲੱਗਦਾ ਕਿ ਮਾਸ ਤੋਂ ਪੈਦਾ ਹੋਏ ਉਹ ਨਰਕ ਜਾਂਦੇ, ਤਾਂ ਉਹਨਾਂ ਕਾ ਦਾਨ ਨਾ ਲੈਣਾ। ਵੀ ਜੇ ਤੁਹਾਨੂੰ ਇਹ ਲੱਗਦਾ ਕਿ ਸਾਰੀ ਦੁਨੀਆ ਜਿਹੜੀ ਪਾਪੀ ਹੈ, ਮਾਸ ਖਾਣ ਵਾਲੀ ਆ, ਉਹ ਪਾਪੀ ਨੇ, ਉਹ ਨਰਕਾਂ ਨੂੰ ਜਾਣਗੇ, ਤਾਂ ਫਿਰ ਤੁਸੀਂ ਉਹਨਾਂ ਦਾ ਦਾਨ ਕਿਉਂ ਲੈਂਦੇ? ਮੈਂ ਕੱਲ ਦੀ ਵੀਡੀਓ ਵਿੱਚ ਵੀ ਗੱਲ ਕੀਤੀ ਸੀ ਕਿ ਭਾਈ ਜਿਹੜਾ ਬੰਦੇ ਨੇ ਦਾੜ੍ਹੀ ਕੱਟੀ ਹੈ ਉਹ ਗੁਰੂ ਗ੍ਰੰਥ ਸਾਹਿਬ ਦੀ ਬੀੜ ਨੂੰ ਚੱਕ ਨਹੀਂ ਸਕਦਾ, ਤਾਂ ਮੈਨੂੰ ਇਹ ਦੱਸੋ ਫਿਰ ਉਹਦਾ ਚੜਾਵਾ ਕਿਉਂ ਲੈਂਦੇ ਹੋ? ਮੈਂ ਇਹ ਕਿਹਾ ਸੀ ਦੋ ਗੋਲਕਾਂ ਰੱਖ ਦਿਓ, ਵੀ ਇੱਕ ਰੱਖ ਦਿਓ ਜਿਨ੍ਹਾਂ ਨੇ ਕੇਸ ਰੱਖੇ ਹੋਏ ਨੇ ਉਹਨਾਂ ਲਈ, ਇੱਕ ਰੱਖ ਦਿਓ ਜਿਨ੍ਹਾਂ ਨੇ ਕੇਸਾਂ ਦੀ ਬੇਅਦਬੀ ਕੀਤੀ ਹੋਈ ਆ। ਫਿਰ ਤੁਸੀਂ ਉਹਨੂੰ ਵਰਤਿਓ ਜਿਹੜੇ ਕੇਸਾਂ ਧਾਰੀ ਨੇ, ਪਤਾ ਲੱਗੂ ਤੁਹਾਡੀ ਗੋਲਕ ਤਾਂ ਖਾਲੀ ਨਿਕਲਣੀ ਹੈ। ਕਿਉਂ? ਕਿਉਂਕਿ ਅਸੀਂ ਜਿਹੜੇ ਗਿਆਨੀ ਲੋਕ ਹੈ, ਅਸੀਂ ਬਹੁਤ ਘੱਟ ਮਾਇਆ ਚੜਾਉਂਦੇ ਆ। ਜਿਹੜੇ ਸ਼ਰਧਾਵਾਨ ਸਿੱਖ ਨੇ, ਮਾਇਆ ਦੀ ਭੇਟਾ ਉਹੀ ਜ਼ਿਆਦਾ ਕਰਦੇ ਨੇ, ਉਹ ਗੋਲਕ ਭਰੀ ਉਹ ਨਿਕਲਣੀ ਆ। ਉਹਦੇ ਨਾਲ ਸਾਨੂੰ ਗੱਲਾਂ ਆਉਂਦੀਆਂ, ਕਿਉਂਕਿ ਸਾਡੇ ਖਜ਼ਾਨੇ, ਜਿਹਦੀ ਕੋਠੀ ਦਾਣੇ, ਉਹਦੇ ਕਮਲੇ ਵੀ ਸਿਆਣੇ। ਗੁਰਦੁਆਰਿਆਂ 'ਚ ਪੈਸਾ ਇਕੱਠਾ ਹੁੰਦਾ, ਪੈਸਾ ਨਾ ਹੋਵੇ ਤਾਂ ਦਿਨੇ ਤਾਰੇ ਦਿਖਾਈ ਦੇਣ ਲੱਗ ਜਾਣ। ਪੈਸੇ ਦੇ ਸਿਰ ਤੇ ਸਭ ਕੁਝ ਨੱਚਦਾ ਹੈ। ਪੈਸਾ ਕੌਣ ਦਿੰਦਾ? ਜਿਨ੍ਹਾਂ ਨੂੰ ਪਤਿਤ, ਜਿਨ੍ਹਾਂ ਨੂੰ ਘਟੀਆ ਸਮਝਿਆ ਜਾਂਦਾ, ਜਿਹੜੇ ਦਾੜ੍ਹੀ ਕੱਟੇ, ਰੋਮਾਂ ਦੀ ਬੇਅਦਬੀ ਕਰਨ ਵਾਲੇ ਜਾਂ ਮੀਟ ਖਾਣ ਵਾਲੇ, ਉਹ ਹੀ ਪੈਸਾ ਚੜਾਉਂਦੇ ਆ। ਉਹ ਪੈਸਾ ਸਾਨੂੰ ਪ੍ਰਵਾਨ ਹੈ, ਬੰਦਿਆਂ ਨਾਲ ਸਾਨੂੰ ਨਫ਼ਰਤ ਹੈ। ਤੋ ਸਾਹਿਬ ਸੱਚ ਲਿਖਦੇ ਨੇ, ਜੇ ਉਹ ਦਿਸੈ ਨਰਕ ਜਾਂਦੇ ਤਾਂ ਉਹਨਾਂ ਕਾ ਦਾਨ ਨਾ ਲੈਣਾ। ਇਹ ਕਿੱਦਾਂ ਹੋ ਸਕਦਾ ਹੈ? ਦਿੰਦਾ ਨਰਕ ਸੁਰਗ ਲੈਂਦੇ, ਦੇਖੋ ਇਹ ਟਿਕਾਣਾ। ਇਹ ਟਿਕਾਣੇ ਦੀ ਗੱਲ ਹੈ ਨਾ, ਇਹ ਤਾਂ ਬਹੁਤ ਹੀ ਵੱਧ ਗੱਲ ਹੈ, ਅਚਰਜ ਗੱਲ ਹੈ, ਧੱਕੇ ਦੀ ਗੱਲ ਹੈ ਕਿ ਜਿਹੜਾ ਤਾਂ ਕਮਾਈ ਕਰਕੇ ਦਾਨ ਦਿੰਦਾ ਉਹ ਨਰਕ ਨੂੰ ਜਾਊ, ਜਿਹੜਾ ਉਸ ਕਮਾਈ ਕੀਤੇ ਦਾਨ ਤੋਂ ਐਸ਼ ਕਰਦਾ ਉਹ ਸਵਰਗ ਨੂੰ ਜਾਊ। ਇਹ ਤੋਂ ਸਪਸ਼ਟ ਸਾਨੂੰ ਹੋਰ ਝਟਕਾ ਕੀ ਚਾਹੀਦਾ? ਪੁਜਾਰੀਓ, ਗਿਆਨੀਓ, ਗ੍ਰੰਥੀਓ ਔਰ ਕਥਾਵਾਚਕੋ ਔਰ ਵਿਦਵਾਨੋ, ਜਿਨ੍ਹਾਂ ਨੂੰ ਤੁਸੀਂ ਘਟੀਆ ਕਹਿੰਦੇ ਹੋ, ਜਿਨ੍ਹਾਂ ਨਾਲ ਤੁਸੀਂ ਨਫ਼ਰਤ ਕਰਦੇ ਹੋ, ਜਿਨ੍ਹਾਂ ਨੂੰ ਕਹਿੰਦੇ ਵੀ ਨਰਕਾਂ ਦੇ ਭਾਗੀ ਹੈ, ਉਹਨਾਂ ਦੇ ਦਾਨ ਤੇ ਹੀ ਪਲ ਰਹੇ ਹੋ, ਉਹਨਾਂ ਦੇ ਪੈਸੇ ਨਾਲ ਹੀ ਐਸ਼ ਕਰ ਰਹੇ ਹੋ। ਦਿੰਦਾ ਨਰਕ ਸੁਰਗ ਲੈਂਦੇ, ਦੇਖੋ ਇਹ ਟਿਕਾਣਾ, ਆਪ ਨਾ ਬੂਝੈ ਲੋਕ ਬੁਝਾਏ, ਪਾਂਡੇ ਖਰਾ ਸਿਆਣਾ। ਇਹ ਗਿਆਨ ਦੀਆਂ ਗੱਲਾਂ ਪੰਡਤ ਜੀ, ਗਿਆਨੀ ਜੀ ਲੋਕਾਂ ਨੂੰ ਸਮਝਾ ਰਹੇ ਹੋ, ਆਪ ਉਹਨਾਂ ਤੇ ਅਮਲ ਨਹੀਂ ਕਰਦੇ। ਆਪ ਨਾ ਬੂਝੈ ਲੋਕ ਬੁਝਾਏ, ਪਾਂਡੇ ਖਰਾ ਸਿਆਣਾ, ਪਾਂਡੇ ਤੂੰ ਜਾਣੇ ਹੀ ਨਾਹੀ। ਹੇ ਪੰਡਤ ਜੀ, ਹੇ ਭਾਈ ਜੀ, ਹੇ ਬ੍ਰਹਮ ਗਿਆਨੀ ਜੀ, ਤੈਨੂੰ ਤਾਂ ਪਤਾ ਹੀ ਨਹੀਂ ਕਿਹੜੀ ਗੱਲ ਦਾ। ਪਾਂਡੇ ਤੂੰ ਜਾਣੇ ਹੀ ਨਾਹੀ, ਕਿੱਥੋਂ ਮਾਸ ਉਪੰਨਾ, ਮਾਸ ਕਿੱਥੋਂ ਪੈਦਾ ਹੁੰਦਾ, ਤੈਨੂੰ ਪਤਾ ਹੀ ਨਹੀਂ ਕੁਛ, ਤੈਨੂੰ ਸੋਝੀ ਨਹੀਂ, ਤੈਨੂੰ ਸਮਝ ਨਹੀਂ। ਪਾਂਡੇ ਤੂੰ ਜਾਣੇ ਹੀ ਨਾਹੀ, ਕਿੱਥੋਂ ਮਾਸ ਉਪੰਨਾ, ਤੋਈਓ ਅੰਨ ਕਮਾਦ ਕਪਾਹਾਂ, ਤੋਈਓ ਤ੍ਰਿਭੁਵਨ ਗੰਨਾ। ਕਹਿੰਦੇ ਸਾਰੀ ਚੀਜ਼ ਦੀ ਪੈਦਾਇਸ਼ ਪਾਣੀ ਤੋਂ ਹੁੰਦੀ ਹੈ, ਪਾਣੀ ਤੋਂ ਹੀ ਅੰਨ, ਕਮਾਦ, ਕਪਾਹ ਪੈਦਾ ਹੁੰਦਾ, ਪਾਣੀ ਤੋਂ ਹੀ ਤ੍ਰਿਭੁਵਨ, ਪਾਣੀ ਤੋਂ ਹੀ ਗੰਨਾ ਪੈਦਾ ਹੁੰਦਾ।
ਤੋਆ ਆਖੇ ਹਉ ਬਹੁ ਵਿਧ ਅੱਛਾ, ਤੋਐ ਬਹੁਤ ਵਿਕਾਰਾ। ਪਾਣੀ ਆਖਦਾ ਹੈ ਕਿ ਮੈਂ ਕਈ ਤਰੀਕਿਆਂ ਨਾਲ ਭਲਾਈ ਕਰਦਾ ਹਾਂ, ਭਾਵ ਜੀਵ ਦੇ ਪਾਲਣ ਲਈ ਕਈ ਤਰੀਕਿਆਂ ਦੀ ਖੁਰਾਕ ਪੁਸ਼ਾਕ ਪੈਦਾ ਕਰਦਾ ਹਾਂ। ਇਹ ਸਾਰੀਆਂ ਤਬਦੀਲੀਆਂ ਭਾਵ ਬੇਅੰਤ ਕਿਸਮਾਂ ਦੇ ਪਦਾਰਥ ਪਾਣੀ ਵਿੱਚ ਹੀ ਹਨ। ਏਤੇ ਰਸ ਛੋਡ ਹੋਵੇ ਸੰਨਿਆਸੀ, ਨਾਨਕ ਕਹੇ ਵਿਚਾਰਾ। ਜੇ ਭਈ ਤੂੰ ਸਿਆਣਾ ਤਾਂ ਫਿਰ ਸਾਰਾ ਕੁਝ ਛੱਡ ਦੇ। ਮਾਸ ਵੀ ਪਾਣੀ ਤੋਂ ਪੈਦਾ ਹੋਇਆ, ਗੰਨਾ, ਕਪਾਹ, ਅੰਨ ਸਭ ਕੁਝ ਹੋਇਆ। ਜੇ ਤੂੰ ਬਿਲਕੁਲ ਹੀ ਸਮਝਦਾ ਸਿਆਣਾ ਬਣਨਾ ਤੇ ਤੂੰ ਸਾਰਾ ਕੁਝ ਛੱਡ ਦੇ। ਏਤੇ ਰਸ ਛੋੜ, ਸਾਰਾ ਕੁਝ ਛੱਡ ਦੇ, ਖਾਣਾ ਪੀਣਾ ਸਭ ਕੁਝ ਛੱਡ ਦੇ, ਅੰਨ, ਕਮਾਦ, ਕਪਾਹ ਸਭ ਕੁਝ ਛੱਡ ਦੇ। ਏਤੇ ਰਸ ਛੋੜ ਹੋਵੇ ਸੰਨਿਆਸੀ, ਨਾਨਕ ਕਹੇ ਵਿਚਾਰਾ। ਨਾਨਕ ਪਾਤਸ਼ਾਹ ਇਹ ਵਿਚਾਰ ਦਿੰਦੇ ਹਨ। ਸੋ ਮੁੱਕਦੀ ਗੱਲ ਇਹ ਹੈ ਕਿ ਜੇਕਰ ਅਸੀਂ ਗੁਰੂ ਗ੍ਰੰਥ ਸਾਹਿਬ ਦੀ ਵਿਚਾਰਧਾਰਾ ਨੂੰ ਸਮਝਣਾ, ਜੇਕਰ ਅਸੀਂ ਗੁਰਮਤਿ ਦੇ ਸਿਧਾਂਤ ਨੂੰ ਸਮਝਣਾ, ਉੜ ਕੇ ਸਿੱਧਾ ਭਗਤਾਂ ਦੀ ਬਾਣੀ ਤੇ ਜਾਂ ਭੱਟਾਂ ਦੀ ਬਾਣੀ ਤੇ ਨਹੀਂ ਪਹੁੰਚ ਜਾਣਾ। ਹਰ ਗੱਲ ਲਈ ਇੱਕ ਓੰਕਾਰ ਤੋਂ ਲੈ ਕੇ ਗੁਰਪ੍ਰਸਾਦ ਤੱਕ ਸਮਝਣਾ। ਫਿਰ ਅਸੀਂ ਹੁਕਮ ਰਜਾਈ ਚੱਲਣਾ, ਨਾਨਕ ਲਿਖਿਆ ਨਾਲ ਨੂੰ ਸਮਝਣਾ। ਉਹ ਹੁਕਮ ਕਦੋਂ ਕਿਵੇਂ? ਉਹ ਹੁਕਮ ਆਦ ਸੱਚ, ਜੁਗਾਦ ਸੱਚ, ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ ਹੈ। ਉਹ ਹੁਕਮ ਕਦੀ ਬਦਲਦਾ ਨਹੀਂ, ਹੁਕਮ ਅਟਲ ਹੈ। ਅਸੀਂ ਹੁਕਮ ਨੂੰ ਸਮਝ ਕੇ ਉਸ ਅਨੁਸਾਰ ਜੀਵਨ ਬਸਰ ਕਰਨਾ, ਇਹ ਸੰਸਾਰ ਦੇ ਵਿੱਚ ਹੁਕਮ ਦੀ ਖੇਡ ਹੈ। ਸੋ ਇਹ ਕਹਿਣਾ ਕਿ ਮਾਸ ਖਾਣਾ ਪਾਪ ਹੈ, ਇਸ ਤੋਂ ਵੱਡਾ ਗੁਨਾਹ ਸਿੱਖ ਧਰਮ ਵਿੱਚ ਹੋਰ ਕੁਝ ਨਹੀਂ ਹੋ ਸਕਦਾ। ਇਸ ਤੋਂ ਵੱਡਾ ਗੁਨਾਹ ਹੋਰ ਕੁਝ ਨਹੀਂ ਹੋ ਸਕਦਾ। ਮੈਂ ਮਾਸ ਖਾਣ ਦੀ ਵਕਾਲਤ ਨਹੀਂ ਕਰ ਰਿਹਾ, ਪਰ ਮਾਸ ਦੇ ਉੱਤੇ ਚਰਚਾ ਕਰਨ ਵਾਲੇ ਸਿੱਖੀ ਤੋਂ ਬਾਹਰ ਹਨ, ਜਿਹੜੇ ਇਹ ਗੱਲਾਂ ਕਰਦੇ ਨੇ ਕਿ ਮਾਸ ਖਾਣਾ ਚਾਹੀਦਾ ਜਾਂ ਨਹੀਂ ਖਾਣਾ ਚਾਹੀਦਾ। ਗੁਰੂ ਨਾਨਕ ਉਹਨਾਂ ਨੂੰ ਮੂਰਖ, ਅਕਲ ਤੋਂ ਖਾਲੀ ਕਹਿ ਰਹੇ ਹਨ। ਗਿਆਨ ਧਿਆਨ ਕੁਝ ਸੂਝੇ ਨਾ ਹੈ, ਉਹਨਾਂ ਨੂੰ ਅਗਿਆਨੀ ਕਹਿ ਰਹੇ ਹਨ।
ਪਾਂਡੇ ਤੂੰ ਕੁਛ ਜਾਣੇ ਨਾਹਿ। ਉਹਨਾਂ ਨੂੰ ਕਹਿੰਦੇ, ਪੰਡਿਤ ਜੀ, ਤੁਹਾਨੂੰ ਕੁਝ ਪਤਾ ਨਹੀਂ। ਸੋ ਇਸ ਕਰਕੇ ਅੱਜ ਦੇ ਸ਼ਬਦ ਦੀ ਵਿਚਾਰ ਦਾ ਭਾਵ ਅਰਥ ਇਹੀ ਹੈ ਕਿ ਸਿੱਖ ਧਰਮ ਦੇ ਵਿੱਚ ਮਾਸ ਦੇ ਬਾਰੇ ਗੱਲ ਕਰਨ ਨੂੰ ਸਾਡੇ ਸਤਿਗੁਰੂ ਮਨਾ ਕਰਦੇ ਨੇ। ਭਾਵ ਇਹ ਨਿਕਲਦਾ ਕਿ ਜਿਹੜੀ ਚੀਜ਼ ਤੁਹਾਡੇ ਸਰੀਰ ਨੂੰ ਫਿੱਟ ਬੈਠਦੀ ਹੈ, ਉਹ ਖਾ ਲਓ, ਜਿਹੜੀ ਚੀਜ਼ ਫਿੱਟ ਨਹੀਂ ਬੈਠਦੀ ਹੈ, ਉਹ ਨਾ ਖਾਓ। ਮਾਸ ਖਾਣਾ ਜਾਂ ਨਹੀਂ ਖਾਣਾ, ਇਹ ਗੁਰਮਤਿ ਦੀ ਚਰਚਾ ਦਾ ਵਿਸ਼ਾ ਨਹੀਂ ਹੈ। ਇੱਥੇ ਆਤਮਾ ਦੇ ਸੌਦੇ ਨੇ। ਸਰੀਰ ਦੇ ਬਾਰੇ, ਆਪਣੇ ਸਰੀਰ ਦਾ ਤੁਸੀਂ ਕਿਵੇਂ ਖਿਆਲ ਰੱਖਣਾ, ਇਹ ਤੁਹਾਡੀ ਮਰਜ਼ੀ ਹੈ। ਤੇ ਉਹ ਜਿਹੜੀ ਗੱਲ ਮੈਂ ਦੋ ਵੀਡੀਓ ਪਹਿਲਾਂ ਬਣਾਈਆਂ ਸੀ ਵੀ ਜੇ ਉਹ ਦਿਸੇ ਨਰਕ ਜਾਂਦੇ ਤਾਂ ਉਹਨਾਂ ਦਾ ਦਾਨ ਨਾ ਲੈਣਾ। ਜੇ ਤੁਹਾਨੂੰ ਇਹ ਲੱਗਦਾ ਦਾੜ੍ਹੀ ਕੱਟੇ, ਕੇਸਾਂ ਦੀ ਬੇਅਦਬੀ ਕਰਨ ਵਾਲੇ ਭੈੜੇ ਹੁੰਦੇ ਨੇ, ਘਟੀਆ ਹੁੰਦੇ ਨੇ, ਭਾਈ ਫਿਰ ਉਹਨਾਂ ਤੋਂ ਚੜ੍ਹਾਵਾ ਲੈਣਾ ਬੰਦ ਕਰ ਦਿਓ। ਉਹ ਆਪੇ ਆਪਣਾ ਰਾਹ ਦੇਖਣਗੇ, ਉਹਨਾਂ ਕੀ ਕਰਨਾ। ਸੋ ਅੱਜ ਦੀ ਵਿਚਾਰ ਮੈਂ ਇੱਥੇ ਸਮਾਪਤ ਕਰਦਾ। ਵਿਚਾਰ ਕਰਦਿਆਂ ਕਈ ਤਰ੍ਹਾਂ ਦੀਆਂ ਭੁੱਲਾਂ ਗਲਤੀਆਂ ਹੋ ਗਈਆਂ ਹੋਣਗੀਆਂ, ਉਹਨਾਂ ਲਈ ਮਾਫੀ ਚਾਹੁੰਦਾ। ਜੇ ਤੁਹਾਨੂੰ ਇਹ ਖੋਜ ਕਾਰਜ ਚੰਗਾ ਲੱਗਦਾ, ਮੇਰੇ ਚੈਨਲ Sach Di Khoj with Baldev Singh MA ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਸਾਂਝਾ ਕਰੋ, ਪਸੰਦ ਕਰੋ। ਸਤਿ ਸ੍ਰੀ ਅਕਾਲ।